ਜੋ ਇੱਥੇ ਨਸ਼ਿਆਂ ਦੇ ਵਿੱਚ ਲੋਕ ਆਮ ਜਿਹੜੀ ਨੌਜਵਾਨ ਪੀੜ੍ਹੀ ਗਲਤਾਨ ਹੋਈ ਪਈ ਆ, ਇਹਨਾਂ ਨੂੰ ਸਹੀ ਰਸਤੇ ਤੇ ਪਾਉਣ ਵਾਸਤੇ ਅਤੇ ਜਿਹੜੇ ਇੱਥੇ ਨਸ਼ਾ ਤਸਕਰ ਜਿਹੜੇ ਛੋਟੇ ਚਾਹੇ ਛੋਟੇ ਆ ਚਾਹੇ ਵੱਡੇ ਆ, ਉਹਨਾਂ ਨੂੰ ਫੜਨ ਵਾਸਤੇ ਅਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਵਾਸਤੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇੱਥੇ ਆਏ ਆ। ਮੈਂ ਆਪਣੇ ਬਕਾਇਦਾ ਨੰਬਰ ਜਨਤਕ ਇੱਥੇ ਕੀਤੇ ਆ ਵੀ ਤੁਸੀਂ ਰਾਤ ਨੂੰ ਚਾਹੇ 12 ਵਜੇ ਚਾਹੇ 2 ਵਜੇ ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰੋ, ਮੈਂ ਕਾਲ ਅਟੈਂਡ ਕਰਾਂਗਾ ਤੇ ਇੱਥੇ ਜੋ ਵੀ ਨਸ਼ਾ ਜਿਹੜਾ ਵੇਚਦੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸਾਡਾ ਇੱਕੋ ਮਕਸਦ ਆ ਵੀ ਲੋਕ ਵੱਧ ਤੋਂ ਵੱਧ ਜਾਗਰੂਕ ਹੋਣ ਅਤੇ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਹੰਭਲਾ ਮਾਰਨ।
ਕੋਈ ਵੀ ਮੈਨੂੰ 12 ਵਜੇ ਭਾਵੇਂ 1 ਵਜੇ ਜਿਹੜੇ ਵੇਲੇ ਮਰਜ਼ੀ ਫੋਨ ਕਰੇ ਤੇ ਮੈਂ ਫੋਨ ਚੁੱਕਾਂਗਾ ਤੇ ਉਹਦੇ ਖਿਲਾਫ ਪੂਰੀ ਕਾਰਵਾਈ ਜਿਹੜਾ ਨਸ਼ੇ ਵੇਚਦੇ ਉਹਨਾਂ ਵੱਲ ਕਰਾਂਗੇ। ਇਹ ਪ੍ਰਸ਼ਾਸਨ ਦਾ ਬਹੁਤ ਸਾਥ ਸਾਨੂੰ ਮਿਲਿਆ ਵਾ ਤੇ ਪਹਿਲਾਂ ਵੀ ਮਿਲਿਆ ਤੇ ਹੁਣ ਵੀ ਮਿਲੇਗਾ ਤੇ ਅਸੀਂ ਆਪਾਂ ਰਲ ਮਿਲ ਕੇ ਇਹ ਨਸ਼ੇ ਨੂੰ ਠੱਲ ਪਾਵਾਂਗੇ। ਇਹਨਾਂ ਦੇ ਸਹਿਯੋਗ ਦੇ ਨਾਲ ਸਾਰੇ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਚੁੱਕ ਕੇ ਥਾਣੇ ਪਹੁੰਚਾਵਾਂਗੇ।
ਨਸ਼ਾ ਬੰਦ ਕਰਕੇ ਰਵਾਂਗੇ, ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ। ਬੜਾ ਹੌਸਲਾ ਵਧਾਈ ਕੀਤੀ ਆ ਵੀ ਮੈਨੂੰ ਰਾਤ 12 ਵਜੇ ਵੀ ਕਹੋਗੇ ਤੇ ਮੈਂ ਹਾਜ਼ਰ ਆ। ਸਾਡਾ ਦਿਲ ਵੱਧ ਗਿਆ ਵਾ, ਅਸੀਂ ਇਹਨਾਂ ਦੇ ਨਾਲ ਆ। ਨਸ਼ਾ ਬੰਦ ਹੋਊਗਾ, ਜਿੰਨਾ ਵੀ ਕੋਈ ਕਹਿ ਲਵੇ ਵੀ ਮੈਂ ਨਹੀਂ ਹੋਣਾ, ਇਹ ਸਤਿਗੁਰ ਦੀ ਕਿਰਪਾ ਦੇ ਨਾਲ ਕਰਾ ਕੇ ਛੱਡਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਜੀ ਕਾਫੀ ਦੇਰ ਤੋਂ ਨਸ਼ਾ ਕਰਦਾ ਸੀ ਤੇ ਇੱਦਾਂ ਹੀ ਕਦੀ ਕਿਤੇ ਕਦੀ ਕਿਤੇ ਰੁਲ ਕੇ ਤੇ ਜ਼ਿੰਦਗੀ ਕੱਟੀ ਆਪਣੀ, ਤੇ ਕੋਈ ਰਾਹ ਨਹੀਂ ਲੱਭਦਾ ਸੀ ਨਸ਼ਾ ਛੱਡਣ ਦਾ। ਘਰਦਿਆਂ ਕੋਲ ਪੈਸੇ ਨਹੀਂ ਗਏ ਇਲਾਜ ਕਰਾਉਣ ਵਾਸਤੇ। ਫਿਰ ਸਾਨੂੰ ਕਿਸੇ ਨੇ ਬਾਬਾ ਜੀ ਦਾ, ਸਾਨੂੰ ਬਾਬਾ ਜੀ ਨੇ ਦੱਸਿਆ ਤੇ ਫਿਰ ਘਰਦੇ ਉਹਨਾਂ ਗਏ ਤੇ ਉਹਨਾਂ ਨੇ ਸਾਡਾ ਇਲਾਜ ਕਰਾਇਆ ਸਾਰਾ। ਤੇ ਅੱਜ ਦੇ ਦਿਨ ਮੈਂ ਨਸ਼ੇ ਤੋਂ ਦੂਰ ਹੈਗਾ ਵਾਂ। ਮੈਨੂੰ ਆਪਣੀ ਜ਼ਿੰਦਗੀ ਬਹੁਤ ਵਧੀਆ ਲੱਗ ਰਹੀ ਆ।
ਕਿੰਨਾ ਚਿਰ ਹੋ ਗਿਆ ਸੀ ਆਪਣਾ ਨਸ਼ੇ ਦੀ ਦਲਦਲ ਚ ਫਸੇ ਨੂੰ?
ਮੈਨੂੰ ਭਾਈ 8-10 ਸਾਲ ਹੋ ਚੱਲੇ ਸੀ।
ਕਿਹੜੇ ਇਲਾਕੇ ਦੇ ਰਹਿਣ ਵਾਲੇ, ਇੱਥੇ ਕਿਹੜਾ ਨਗਰ ਹੈ?
ਭਾਈ ਸ਼ਹੀਦ ਸਿੰਘ ਨਗਰ ਦੇ ਚੀਮੇ ਡਿਪੂ ਵਾਲੀ ਗਲੀ 'ਚ ਰਹਿਣਾ ਭਾਈ।
ਲੈ ਮੇਰੇ ਵੀਰੋ ਭੈਣੋ, ਛੋਟਿਓ ਵੱਡਿਓ, ਵੇਖੋ ਜੇ ਇੰਨੇ ਸ਼ਰਤਾਂ ਤੇ ਭਾਈ ਆਪਾਂ ਵੀ ਜਿਹੜੇ ਫਸੇ ਨੇ ਉਹਨਾਂ ਨੂੰ ਵੀ ਛੱਡ ਦਈਏ, ਛਡਾ ਦਈਏ, ਇਹ ਕੋਹੜ ਨੂੰ ਅੱਗ ਲਾਈਏ, ਸੁੱਟੀਏ ਨੂੰ ਬਾਹਰ ਕੱਢ ਕੇ, ਸਾਡੀ ਜ਼ਿੰਮੇਵਾਰੀ ਬਣਦੀ ਹੈ। ਚਲੋ ਚੰਗੀ ਗੱਲ ਹੈ, ਕਹਿੰਦੇ ਜੇ ਧੀ ਪੁੱਤ ਚੱਜ ਦਾ ਨਿਕਲ ਆਵੇ ਨਾ ਤੇ ਰੋਜ਼ ਦਾ ਮਾਂ ਪਿਓ ਦਾ ਕਿਲੋ ਖੂਨ ਵੱਧਦਾ ਜੋ। ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਇਸ ਟਾਈਮ ਦੇਖ ਰਹੇ ਹੋ ਜੀ Daily Desk TV Canada. ਤਾਂ ਇਸ ਟਾਈਮ ਜਿਹੜੀ ਸੰਗਤ ਸਾਰੀ ਆ ਇਸ ਟਾਈਮ ਸਾਡੇ ਨਾਲ ਜੁੜ ਚੁੱਕੀ ਤੇ ਇਸ ਟਾਈਮ Daily Desk TV ਦੀ ਟੀਮ ਮੌਜੂਦ ਆ ਸ਼ਹਿਰ Amritsar ਦੇ ਵਿੱਚ, ਜਿੱਥੇ ਕਿ ਬਹੁਤ ਸੋਹਣਾ ਨੇਕ ਉਪਰਾਲਾ ਜਿਹੜਾ ਉਹ ਕੀਤਾ ਗਿਆ।
ਅੱਜ ਜਿਹੜਾ ਸੀ ਆਪਣਾ ਨਸ਼ੇ ਦੇ ਠੱਲ ਪਾਉਣ ਦੇ ਵਾਸਤੇ ਇਲਾਕੇ ਦੇ ਐਸਐਚਓ ਸਾਹਿਬਾਨ ਤੇ ਉੱਥੋਂ ਦੇ ਹੀ ਜਿਹੜਾ Gurudwara guru ka mahal ਦੇ ਜੱਥਾ ਸੀ, ਉਹਨਾਂ ਨੇ ਇਕਜੁੱਟ ਹੋ ਕੇ ਅੱਜ ਇਲਾਕੇ ਦੇ ਨਾਲ public ਪਰਿਵਾਰਕ ਮੀਟਿੰਗ ਜਿਹੜੀ ਉਹ ਕੀਤੀ ਗਈ। ਮੀਟਿੰਗ ਦੇ ਵਿੱਚ ਜਿਹੜੇ ਨਸ਼ੇ ਦੇ ਸੁਦਾਗਰ ਨੇ, ਉਹਨਾਂ ਨੂੰ ਸਖਤ ਤੋਂ ਸਖਤ ਚੇਤਾਵਨੀ ਦਿੱਤੀ ਗਈ ਵੀ ਨਸ਼ਾ ਛੱਡ ਦਿਓ, ਨਹੀਂ ਤਾਂ ਆਪਣਾ ਖਮਾਜਾ ਭੁਗਤਣ ਲਈ ਤੁਸੀਂ ਜਿਹੜਾ ਤਿਆਰ ਹੋ ਜਾਓ। ਤਾਂ ਬੜੀ ਸੋਹਣੀ ਪਬਲਿਕ ਮੀਟਿੰਗ ਵੀ ਕੀਤੀ ਗਈ, ਹੰਗਾਰਾ ਵੀ ਮਿਲਿਆ ਗਿਆ। ਤਾਂ ਕੋਸ਼ਿਸ਼ ਕਿਤੇ ਨਾ ਕਿਤੇ ਬਣਦੀ ਹੈ ਵੀ ਮੁੱਖ ਮਕਸਦ ਸਾਡਾ ਵੀ, ਇਹਨਾਂ ਦਾ ਵੀਰਾਂ ਦਾ ਵੀ, ਸਾਰਿਆਂ ਦਾ ਇੱਕੋ ਹੀ ਹੈ ਕਿ ਆਪਾਂ ਜਿਹੜਾ ਨਸ਼ਾ ਵਾ ਉਹਨੂੰ ਜੜ੍ਹ ਤੋਂ ਜਿਹੜਾ ਵਾ ਉਹ ਖਤਮ ਕਰਨਾ। ਇਸੇ ਤਰ੍ਹਾਂ ਸਾਡੇ ਨਾਲ ਗੱਲਬਾਤ ਕਰਨ ਲਈ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਕਿ ਇੱਕ ਵਾਰੀ ਝਾਤੀ ਮਰਾ ਦਿੱਤੀ ਜਾਏ। ਇਹ ਸਾਰੇ ਸਿੰਘ ਨੇ ਆਪਣਾ ਜਿਹੜੇ ਅੱਜ ਨਿਰਸਵਾਰਥ ਤੋਂ ਜਿਹੜਾ ਖੜੇ ਨੇ। ਤਾਂ ਇਸ ਦੇ ਵਿੱਚ ਜਿਹੜਾ ਐਸਐਚਓ ਸਾਹਿਬ ਵੀ ਆਏ ਨੇ, ਆਪਣਾ ਡਿਊਟੀ ਦੇ ਦੌਰਾਨ ਆਏ ਤੇ ਕਿਹਾ ਗਿਆ ਵਾ ਵੀ ਜਿੱਦਾਂ ਦੀ ਵੀ ਲੋੜ ਪੈਂਦੀ ਆ, ਅਗਰ ਕੋਈ ਨਸ਼ਾ ਤਸਕਰ ਵੇਚਦਾ, ਉਹਦੀ public ਜਾਣਕਾਰੀ ਦੇ, ਉਸ ਦੀ ਜਾਣਕਾਰੀ ਨੂੰ ਜਿਹੜਾ ਗੁਪਤ ਅਸੀਂ ਰੱਖਾਂਗੇ। ਤਾਂ ਗੱਲਬਾਤ ਕਰ ਲਾਂਗੇ ਅਸੀਂ ਐਸਐਚਓ ਥਾਣਾ ਬੀ ਡਿਵੀਜ਼ਨ ਤੋਂ, ਸਾਡੇ ਕੋਲ ਸਰਦਾਰ ਰਣਜੀਤ ਸਿੰਘ ਧਾਲੀਵਾਲ ਨੇ। ਧਾਲੀਵਾਲ ਸਾਹਿਬ, ਅੱਜ ਇਲਾਕੇ ਦੇ ਵਿੱਚ ਕਿਸ ਪੱਖੋਂ ਮੀਟਿੰਗ ਹੋਈ ਹੈ, ਇਸ ਬਾਰੇ ਦੱਸੋ।
ਅੱਜ ਇੱਥੇ ਸ਼ਹੀਦ ਊਧਮ ਸਿੰਘ ਨਗਰ ਗਰਾਊਂਡ ਨੰਬਰ 2 ਵਿੱਚ ਅਸੀਂ ਆਏ ਹਾਂ। ਇੱਥੇ ਪੁਲਿਸ public ਦੀ ਮੇਨ ਮੀਟਿੰਗ ਰੱਖੀ ਹੈ, ਨਸ਼ਿਆਂ ਦੇ ਸੰਬੰਧ ਵਿੱਚ ਅਸੀਂ ਮੀਟਿੰਗ ਰੱਖੀ ਹੈ।
ਜੀ।
ਜੋ ਇੱਥੇ ਨਸ਼ਿਆਂ ਦੇ ਵਿੱਚ ਲੋਕ ਆਮ ਜਿਹੜੀ ਨੌਜਵਾਨ ਪੀੜ੍ਹੀ ਗਲਤਾਨ ਹੋਈ ਪਈ ਆ, ਇਹਨਾਂ ਨੂੰ ਸਹੀ ਰਸਤੇ 'ਤੇ ਪਾਉਣ ਵਾਸਤੇ ਅਤੇ ਜਿਹੜੇ ਇੱਥੇ ਨਸ਼ਾ ਤਸਕਰ ਜਿਹੜੇ ਛੋਟੇ ਚਾਹੇ ਛੋਟੇ ਆ ਚਾਹੇ ਵੱਡੇ ਆ, ਉਹਨਾਂ ਨੂੰ ਫੜਨ ਵਾਸਤੇ ਅਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਵਾਸਤੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇੱਥੇ ਆਏ ਆ ਵੀ ਤੁਸੀਂ ਵੱਧ ਤੋਂ ਵੱਧ ਪੁਲਿਸ ਦਾ ਸਹਿਯੋਗ ਦਿਓ।
ਜੀ। ਜੀ।
ਮੈਂ ਆਪਣੇ ਬਕਾਇਦਾ ਨੰਬਰ ਜਨਤਕ ਇੱਥੇ ਕੀਤੇ ਆ ਵੀ ਤੁਸੀਂ ਰਾਤ ਨੂੰ ਚਾਹੇ 12 ਵਜੇ ਚਾਹੇ 2 ਵਜੇ, ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰੋ, ਮੈਂ ਕਾਲ ਅਟੈਂਡ ਕਰਾਂਗਾ ਅਤੇ ਇੱਥੇ ਜੋ ਵੀ ਨਸ਼ਾ ਜਿਹੜਾ ਵੇਚਦੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜੀ। ਜੀ। ਤੇ ਸਰਦਾਰ ਸਾਹਿਬ, ਇੱਕ ਬੜੀ ਸੋਹਣੀ ਗੱਲ ਸਾਹਮਣੇ ਕਿ ਜਿਹੜੇ ਬੱਚੇ ਛੱਡ ਗਏ ਸੀ ਕੁਝ ਨੌਜਵਾਨ, ਉਹ ਵੀ ਸਾਹਮਣੇ ਆਏ। ਇਸ ਤੋਂ ਇਲਾਵਾ ਕੁਝ ਨੌਜਵਾਨ ਵੀ ਆਏ ਜਿਨ੍ਹਾਂ ਨੇ ਕਿਹਾ ਕਿ ਹੁਣ ਆਪਾਂ ਦੱਸਾਂਗੇ ਆਪਣਾ। ਤਾਂ ਵਾਕਈ ਇਹ ਜਿਹੜੀ ਮੀਟਿੰਗ ਰੱਖੀ ਗਈ, ਉਹਦਾ ਕਿਤੇ ਨਾ ਕਿਤੇ ਵਾਕਈ ਚੰਗਾ ਫਾਇਦਾ ਹੁੰਦਾ ਵੀ ਨਜ਼ਰ ਆਇਆ ਵਾ।
ਹਾਂਜੀ, ਇਹ ਮੀਟਿੰਗ ਜਿਹੜੀ ਅੱਜ ਸ਼ਾਮ ਦੀ ਜਿਹੜੀ ਅਸੀਂ ਰੱਖੀ ਹੈ, ਬਹੁਤ ਹੀ ਜ਼ਿਆਦਾ ਸਕਸੈਸਫੁਲ ਹੋਈ ਹੈ ਅਤੇ ਇਹ ਮੀਟਿੰਗ ਅਸੀਂ ਅੱਗੇ ਵੀ ਕਰਦੇ ਰਵਾਂਗੇ। ਸਾਡਾ ਇੱਕੋ ਮਕਸਦ ਆ ਵੀ ਲੋਕ ਵੱਧ ਤੋਂ ਵੱਧ ਜਾਗਰੂਕ ਹੋਣ ਅਤੇ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਹੰਭਲਾ ਮਾਰਨ ਕਿ ਇਹ ਜਿਹੜੇ ਨਸ਼ੇ ਦੇ ਸੌਦਾਗਰ ਆ, ਜਿਹੜੇ ਨਸ਼ੇ ਵੇਚਦੇ ਆ, ਜਿਨ੍ਹਾਂ ਦਾ ਕੋਈ ਦੀਨ ਇਮਾਨ ਨਹੀਂ ਹੈਗਾ, ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਅਸੀਂ ਇਹਨਾਂ ਨੂੰ ਜੇਲ੍ਹਾਂ 'ਚ ਪਹੁੰਚਾਈਏ ਅਤੇ ਆਪਣਾ ਜਿਹੜਾ ਸਮਾਜ ਆ ਉਹਨੂੰ ਸਾਫ਼ ਸੁਥਰਾ ਰੱਖੀਏ।
ਜੀ। ਜੀ। ਕਹਿੰਦਾ ਮੁੱਕਦਾ ਨਹੀਂ ਪੰਜਾਬ ਚੋਂ ਚਿੱਟਾ, ਪਰ ਮੁੱਕਦੇ ਜਾਂਦੇ ਨੇ ਪੁੱਤ ਮਾਵਾਂ ਦੇ। ਤਾਂ ਬੜਾ ਸੋਹਣਾ ਉਪਰਾਲਾ ਕੀਤਾ, ਸਾਨੂੰ ਸ਼ਲਾਘਾ ਵੀ ਕਰਨੀ ਚਾਹੀਦੀ। ਐਦਾਂ ਦੇ ਵੀਡੀਓ ਹੁੰਦੀਆਂ ਜਿਹੜੀਆਂ ਸ਼ੇਅਰ ਕਰਨ ਵਾਲੀਆਂ ਹੁੰਦੀਆਂ। ਇਸ ਤੋਂ ਬਾਅਦ ਅਸੀਂ ਗੱਲਬਾਤ ਕਰਾਂਗੇ, ਸਰਦਾਰ ਰਵਿੰਦਰ ਸਿੰਘ ਸੋਨੂ ਬਾਬਾ ਜੀ ਸਾਡੇ ਨਾਲ ਮੌਜੂਦ ਨੇ ਗੁਰਕਾ ਮਹਿਲ ਤੋਂ, ਜਿਨ੍ਹਾਂ ਨੇ ਇਹ ਸਾਰਾ ਉਪਰਾਲਾ ਕਰਿਆ ਤੇ ਅੱਗੇ ਵੀ 300 ਪਲੱਸ ਬੱਚਿਆਂ ਨੂੰ ਜਿਹੜਾ ਦਾਖਲ ਕਰਾ ਚੁੱਕੇ ਨੇ। ਅਸੀਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਸਰਦਾਰ ਸਾਹਿਬ, ਅੱਜ ਬੜੀ ਸੋਹਣੀ ਮੀਟਿੰਗ ਕਰਾਈ ਗਈ ਹੈ, ਸਹਿਯੋਗ ਵੀ ਲਿਆ ਗਿਆ, ਪੁਲਿਸ ਪ੍ਰਸ਼ਾਸਨ ਵੀਰਾਂ ਦਾ ਵੀ ਸਹਿਯੋਗ ਲਿਆ ਗਿਆ, ਤਾਂ ਕਿਵੇਂ ਦੇਖਦੇ ਹੋ ਆਪਣਾ? ਕੁਝ ਲੋਕ ਛੱਡ ਚੁੱਕੇ ਵੀ ਅੱਜ ਜਨਤਾ ਅੱਗੇ ਉਜਾਗਰ ਹੋਏ, ਸੰਗਤਾਂ ਨੇ ਸਹਿਯੋਗ ਵੀ ਕੀਤਾ, public ਨੇ ਵੀ ਕਿਹਾ ਵੀ ਆਪਾਂ ਤੁਹਾਡੇ ਨਾਲ ਆਪਾਂ ਜਾਣਕਾਰੀ ਜਿਹੜੀ ਉਹ ਦੇਵਾਂਗੇ, ਤਾਂ ਬੜਾ ਸੋਹਣਾ ਉਪਰਾਲਾ ਹੋਇਆ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਖੁਸ਼ ਹਾਂ ਅੱਜ ਦੀ ਮੀਟਿੰਗ ਤੋਂ। ਐਸਐਸਓ ਸਾਹਿਬ ਨੇ ਵੀ ਆਪਣਾ ਪੂਰਾ ਮਾਣ ਕੀਤਾ ਤੇ ਦੱਸਿਆ ਆਪਣੇ ਨੰਬਰ ਦੋਵੇਂ, ਸਰਕਾਰੀ ਵੀ ਤੇ ਪ੍ਰਾਈਵੇਟ ਵੀ, ਤੇ ਕੋਈ ਵੀ ਮੈਨੂੰ 12 ਵਜੇ ਭਾਵੇਂ 1 ਵਜੇ ਜਿਹੜੇ ਵੇਲੇ ਮਰਜ਼ੀ ਫੋਨ ਕਰੇ ਤੇ ਮੈਂ ਫੋਨ ਚੁੱਕਾਂਗਾ ਤੇ ਉਹਦੇ ਖਿਲਾਫ ਪੂਰੀ ਕਾਰਵਾਈ ਜਿਹੜਾ ਨਸ਼ੇ ਵੇਚਦੇ ਉਹਨਾਂ ਵੱਲ ਕਰਾਂਗੇ।
ਹਾਂਜੀ।
ਇਸ ਕਰਕੇ ਅਸੀਂ ਬਹੁਤ ਖੁਸ਼ ਹਾਂ ਕਿ ਇਹਨਾਂ ਨੇ ਕੋਈ 24 ਘੰਟਿਆਂ 'ਚ ਕੋਈ ਟਾਈਮ ਹੀ ਨਹੀਂ ਇਹੋ ਜਿਹਾ ਛੱਡਿਆ ਜਿਹਦੇ ਵਿੱਚ ਕੋਈ ਆਣ ਕੇ ਦੱਸੇ ਵੀ ਮੈਂ ਇੰਨੇ ਵਜੇ ਫੋਨ ਕਰਨਾ ਤੇ ਇੰਨੇ ਵਜੇ ਨਹੀਂ ਹੋਇਆ। ਇਸ ਕਰਕੇ ਇਹ ਪ੍ਰਸ਼ਾਸਨ ਦਾ ਬਹੁਤ ਸਾਥ ਸਾਨੂੰ ਮਿਲਿਆ ਵਾ ਤੇ ਪਹਿਲਾਂ ਵੀ ਮਿਲਿਆ ਤੇ ਹੁਣ ਵੀ ਮਿਲੇਗਾ, ਤੇ ਅਸੀਂ ਆਪਾਂ ਰਲ ਮਿਲ ਕੇ ਇਹ ਨਸ਼ੇ ਨੂੰ ਠੱਲ ਪਾਵਾਂਗੇ। ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਸਾਰੇ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਚੁੱਕ ਕੇ ਥਾਣੇ ਪਹੁੰਚਾਵਾਂਗੇ, ਤੇ ਦੂਸਰੇ ਨੰਬਰ ਤੇ ਜਿਹੜੇ ਨਸ਼ਾ ਕਰਦੇ ਆ, ਜਿਨ੍ਹਾਂ ਦੇ ਮਾਪਿਓ ਨਹੀਂ ਦਾਖਲ ਕਰਾ ਸਕਦੇ ਸਾਡੇ ਕੋਲ, ਉਹਨਾਂ ਦੇ ਨਾਲ ਅਸੀਂ ਮਦਦ ਕਰਾਂਗੇ। ਅਸੀਂ ਕਈ ਬੱਚਿਆਂ ਦਾ ਤੇ ਪੂਰਾ ਇਲਾਜ ਵੀ ਆਪਣੇ ਕੋਲ ਕਰਾ ਦਿੰਦੇ ਆ, ਪਰ ਜਿਹੜੇ ਮਾਪਿਓ ਜਿਹੜੇ ਵਿਚਾਰਿਆਂ ਨੂੰ ਨਹੀਂ ਪਤਾ ਪਰ ਉਹ ਪੈਸੇ ਲਾ ਸਕਦੇ ਆ, ਉਹਨਾਂ ਦੇ ਨਾਲ ਅਸੀਂ ਸਹਿਯੋਗ ਕਰਦੇ ਆ। ਉਹ ਵੀ ਪੈਸੇ ਥੋੜ੍ਹੇ ਬਹੁਤੇ ਦੇ ਦਿੰਦੇ ਆ, ਬਾਕੀ ਅਸੀਂ ਪਾਉਂਦੇ ਆ ਕਿ ਜਿਹੜਾ ਉਹਨਾਂ ਦੇ ਬੱਚਿਆਂ ਦਾ ਇਲਾਜ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੜੀ ਗੱਲਬਾਤ ਕਰਾਂਗੇ ਸਾਡੇ ਨਾਲ ਬੱਬੂ ਨੇ। ਬੱਬੂ ਜੀ,
ਦੁਖੀ ਲੋਕ ਨੇ ਇਲਾਕੇ ਦੇ, ਪਰੇਸ਼ਾਨ ਨੇ, ਤੇ ਇਹਨਾਂ ਨੇ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਵਾ। ਮਹਾਰਾਜ ਦਾ ਹੱਥ ਇਹਨਾਂ ਤੇ ਵੀ ਆ, ਸਾਡੇ ਤੇ ਵੀ ਆ, ਉਹਨੇ ਕਰਨਾ ਹੈ। ਨਸ਼ਾ ਬੰਦ ਕਰਕੇ ਰਵਾਂਗੇ, ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ। ਮਾੜੇ ਬੰਦੇ ਪਰ ਸਾਡਾ ਐਸਓ ਸਾਹਿਬ ਨੇ ਅੱਜ ਬੜਾ ਹੌਸਲਾ ਵਧਾਈ ਕੀਤੀ ਆ ਵੀ ਮੈਨੂੰ ਰਾਤ 12 ਵਜੇ ਵੀ ਕਹੋਗੇ ਤੇ ਮੈਂ ਹਾਜ਼ਰ ਆ। ਸਾਡਾ ਦਿਲ ਵੱਧ ਗਿਆ ਵਾ, ਅਸੀਂ ਇਹਨਾਂ ਦੇ ਨਾਲ ਆ। ਨਸ਼ਾ ਬੰਦ ਹੋਊਗਾ, ਜਿੰਨਾ ਵੀ ਕੋਈ ਕਹਿ ਲਵੇ ਵੀ ਮੈਂ ਨਹੀਂ ਹੋਣਾ, ਇਹ ਸਤਿਗੁਰ ਦੀ ਕਿਰਪਾ ਦੇ ਨਾਲ ਕਰਾ ਕੇ ਛੱਡਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਸੋ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਭਰਾਵਾਂ ਕੋਲ ਇੱਕ ਵਾਰੀ ਝਾਤੀ ਮਰਾ ਦਿੱਤੀ ਜਾਵੇ। ਅੱਜ ਬੜਾ ਸੋਹਣਾ ਉਪਰਾਲਾ ਕੀਤਾ ਸਾਰੇ ਵੀਰ ਜਿਹੜੇ ਆ, ਮੈਂ ਖੁਦ ਕਹੂੰਗਾ ਕਿ ਵਧਾਈ ਦੇ ਪਾਤਰ ਨੇ। ਇਹ ਹੁੰਦਾ ਕੁਝ ਵੀਰ ਇਹਨਾਂ ਨੇ ਸੈਂਟਰਾਂ ਤੇ ਦਾਖਲ ਕਰਾਏ ਤੇ ਉਹ ਛੱਡ ਕੇ ਜਿਹੜਾ ਸੀ ਬਿਲਕੁਲ ਦਰੁਸਤ ਹੋ ਗਏ, ਤੇ ਕੁਝ ਲੋਕਾਂ ਨੇ ਆ ਕੇ ਵੀ ਦੱਸਿਆ, ਸਾਡੇ ਨਾਲ ਜਿਹੜੇ ਐਸਐਚਓ ਸਾਹਿਬ ਆਏ ਸੀ ਆਪਣਾ ਸਰਦਾਰ ਰਣਜੀਤ ਸਿੰਘ ਧਾਲੀਵਾਲ, ਉਹਨਾਂ ਨੂੰ ਵੀ ਦੱਸਿਆ ਕਿ ਆਓ ਤੁਹਾਨੂੰ ਜਾਣਕਾਰੀ ਦੇਣਾ ਕਿੱਥੇ ਵਿਕ ਰਿਹਾ, ਕਿਵੇਂ ਵਿਕ ਰਿਹਾ, ਪਰ ਉਹਨਾਂ ਦੀ ਜਾਣਕਾਰੀ ਐਸਐਚਓ ਸਾਹਿਬ ਨੇ ਕਿਹਾ ਕਿ ਗੁਪਤ ਰੱਖੀ ਜਾਏਗੀ। ਸੋ ਇਦਾਂ ਦੀ ਵੀਡੀਓ ਜਿਹੜੀਆਂ ਉਹ ਹੁੰਦੀਆਂ ਨੇ ਸ਼ੇਅਰ ਕਰਨ ਵਾਲੀਆਂ। ਸੋ ਦੇਖਣਾ ਅੱਗੇ ਉਹ ਹੋਏਗਾ ਕਿ ਆਪਾਂ ਜਿਹੜਾ ਹੁਣ ਇਹ ਬੀੜਾ ਚੁੱਕ ਲਿਆ, ਇਹਨੂੰ ਕਾਮਯਾਬੀ ਉਦੋਂ ਮਿਲਦੀ ਹੈ ਜਦੋਂ ਤੁਸੀਂ ਸਾਥ ਦਿੰਦੇ ਹੋ, ਜਦੋਂ public ਸਾਥ ਦਿੰਦੀ ਹੈ। ਸੋ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜ਼ਰੂਰ ਜੁੜੇ ਰਹੋ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ Love Gill ਸ਼ਾਹ, ਮੇਰੇ ਨਾਲ ਨੇ cameraman Karam Singh, Manjinder Singh Sonu, daily desk TV.